Tiwana Radio ਦੇ ਸਤਿਕਾਰਤ ਸਰੋਤਿਓ, ਲਓ ਇੱਕ ਰਿਪੋਰਟ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ, ਕਿਉਂਕਿ ਦੁਨੀਆ ਦੇ ਵਿੱਚ ਟ੍ਰੈਂਡ ਬਦਲੇ ਨੇ। ਜਿਵੇਂ ਮੈਂ ਜ਼ਿਕਰ ਕੀਤਾ ਸੀ ਕਿ ਮੈਨੂੰ ਯਾਦ ਹੈ ਸਾਡੇ ਪਿੰਡ ਇੱਕ ਕਹਿਰੀ ਜ਼ਹਿਰੀ ਮੌਤ ਹੋਈ। ਸਾਡੇ ਕਾਰਖਾਨਾ ਹੁੰਦਾ ਸੀ, ਚੱਕੀ ਹੁੰਦੀ ਸੀ, ਅਤੇ ਮੈਂ ਉਸ ਬਜ਼ੁਰਗਾਂ ਕੋਲ ਬਹੁਤ ਬਹਿੰਦਾ ਹੁੰਦਾ ਸੀ। ਉੱਦਾਂ ਤਾਂ ਉਹਨਾਂ ਨੂੰ ਬਾਬਾ ਘੁੱਗਾ ਕਹਿੰਦੇ ਹੁੰਦੇ ਸੀ, ਨਾਂ ਉਹਨਾਂ ਦਾ ਜਾਗਰ ਸਿੰਘ ਹੁੰਦਾ ਸੀ, ਉਹਨਾਂ ਦਾ ਇਹ ਮੁੰਡਾ ਸੀ ਮਹਿੰਦਰ ਸਿੰਘ। ਅਤੇ ਅਸੀਂ ਛੋਟੇ ਛੋਟੇ ਸੀ, ਪੰਜਾਬ ਆਪਣੇ ਪਿੰਡ ਦੇ ਵਿੱਚ ਪਹਿਲੀ ਜਿਹੜੀ ਕਹਿਰੀ ਜ਼ਹਿਰੀ ਮੌਤ ਮੈਂ ਵੇਖੀ, ਜਿਸ ਨੂੰ ਲੈ ਕੇ ਸਾਰਾ ਪਿੰਡ ਤਰਾਹ ਤਰਾਹ ਕਰ ਰਿਹਾ ਸੀ, ਉਸ ਅੰਕਲ ਦੀ ਮੌਤ ਹੋਈ ਸੀ। ਅਤੇ ਉਸ ਦੌਰਾਨ ਅਸੀਂ ਛੋਟੇ ਛੋਟੇ ਸੀ, ਕੰਧ 'ਤੇ ਬੈਠੇ ਅਸੀਂ ਅੰਦਾਜ਼ਾ ਲਾ ਰਹੇ ਸੀ ਕਿ ਹੁਣ ਉਹਦੀਆਂ ਜੀ ਫੋਟੋਆਂ ਖਿੱਚਣਗੇ, ਕਿਉਂਕਿ ਘਰੇ ਕਿਹੜਾ ਕੋਈ ਫੋਟੋ ਹੁੰਦੀ ਹੈ। ਅਤੇ ਫਿਰ ਅਸੀਂ ਗੱਲਾਂ ਕਰਦੇ, ਕੋਈ ਜਿਹੜਾ ਨੇੜਲਾ ਉਹ ਕਹਿੰਦਾ ਨਹੀਂ, ਉਹਨਾਂ ਨੇ ਆਰਾ ਲਾਇਆ ਸੀ ਬਾਹਰ ਕਿ ਆਰੇ 'ਤੇ ਖੜ੍ਹਾ ਕੇ ਵੀ ਫੋਟੋ ਖਿੱਚਣਗੇ। ਸੋ ਇੱਕ ਇਨਸਾਨ ਕਿਵੇਂ ਮਰਦਾ ਬਚਪਨ 'ਚ ਅਸੀਂ ਵੇਖਣਾ ਚਾਹੁੰਦੇ ਸੀਗੇ। ਸੋ ਸਾਨੂੰ ਬੜੀ ਦਿਲਚਸਪੀ ਸੀ ਕਿ ਉਸ ਨੂੰ ਆਰੇ 'ਤੇ ਖੜ੍ਹਾ ਕੇ ਵੀ ਉਸ ਦੀ ਯਾਦਗਾਰੀ ਫੋਟੋ ਖਿੱਚਣਗੇ, ਪਰ ਇਹ ਚੀਜ਼ਾਂ ਨਹੀਂ ਵਾਪਰੀਆਂ। ਅੰਦਰ ਜਿਹੜੇ ਲੋਕਾਂ ਨੇ ਉਹਨੂੰ ਨੁਹਾਇਆ ਧੁਆਇਆ, ਉਹਨਾਂ ਨੇ ਜਿਵੇਂ ਫੋਟੋਆਂ ਖਿੱਚੀਆਂ, ਉਹ ਸਾਡੇ ਕੋਲ ਨਿਆਣੇ ਨੂੰ ਕਿੱਥੇ ਵੜਨ ਦਿੰਦੇ, ਉੱਥੇ ਦਬਲ ਦਿੰਦੇ। ਪਰ ਸਾਡੀ ਦਿਲਚਸਪੀ ਸੀਗੀ ਕਿ ਲਾਸ਼ ਕਿੱਦਾਂ ਦੀ ਹੁੰਦੀ ਹੈ, ਬੰਦਾ ਕਿਵੇਂ ਹੋ ਜਾਂਦਾ ਮੌਤ ਤੋਂ ਬਾਅਦ। ਪਰ ਉਹ ਉਦੋਂ ਮੰਨ ਲਓ ਇਹ ਪਹਿਲੀ ਵਾਰੀ ਸੀ ਜੋ ਅਸੀਂ ਵੇਖਿਆ ਕਿ ਕਿਸੇ ਦੀ ਫੋਟੋ। ਫਿਰ ਸਾਡੇ ਨਾਨਾ ਜੀ ਦੀ ਡੈਥ ਹੋਈ, ਉਹਨਾਂ ਦੀਆਂ ਕੁਛ ਫੋਟੋਆਂ ਖਿੱਚੀਆਂ। ਮੰਨ ਲਓ ਕਿਹਾ ਜਾਂਦਾ ਕਿ ਆਮ ਮਿੱਥ ਸੀ ਕਿ ਮਰੇ ਵਿਅਕਤੀ ਦੀ ਫੋਟੋ ਨਹੀਂ ਖਿੱਚਣੀ ਚਾਹੀਦੀ, ਇਹ ਪੰਜਾਬ 'ਚ ਆਮ ਸੀ, ਸ਼ਾਇਦ ਤੁਹਾਨੂੰ ਚੇਤੇ ਹੋਵੇ। ਪਰ ਹੁਣ ਮਰੇ ਵਿਅਕਤੀ 'ਤੇ ਲੱਖਾਂ ਰੁਪਈਆ ਲਾ ਕੇ ਉਹਨਾਂ ਨੂੰ ਮੁੜ ਜਿੰਦਾ ਕੀਤਾ ਜਾ ਰਿਹਾ, ਉਹ ਹੈ ਆਰਟੀਫਿਸ਼ਲ ਇੰਟੈਲੀਜੈਂਸ ਤਕਨੀਕ ਦੇ ਰਾਹੀਂ। ਜਿਸ ਤਰ੍ਹਾਂ ਮਤਲਬ ਕਿਸੇ ਦਾ ਸਿਰ ਕਿਸੇ ਦੀ ਫੋਟੋ ਲਾ ਕੇ ਅੱਜ ਕੱਲ੍ਹ ਪਤਾ ਹੀ ਨਹੀਂ ਲੱਗਦਾ ਕਿ ਕਿਹਦੀ ਫਿਲਮ ਵਾਇਰਲ ਹੋ ਜਾਵੇ। ਸੋ ਇਸ ਸੰਬੰਧੀ ਬਹੁਤ ਸਾਰੇ ਲੋਕ ਇਸ ਬਿਜ਼ਨਸ ਦੇ ਵਿੱਚ ਆ ਰਹੇ ਨੇ ਅਤੇ ਕੁਛ ਲੋਕ ਆਪਣੇ ਪਰਿਵਾਰਕ ਮੈਂਬਰਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਨ ਦੇ ਲਈ ਇਹ ਹੈਲਪ ਵੀ ਲੈ ਰਹੇ ਨੇ। ਅਤੇ ਜਿਸ ਸਿਲਸਿਲੇ ਦੇ ਵਿੱਚ ਆਰਟੀਫਿਸ਼ਲ ਇੰਟੈਲੀਜੈਂਸੀ ਦੇ ਰਾਹੀਂ ਡਾਟਾ ਇਕੱਠਾ ਕੀਤਾ ਜਾ ਰਿਹਾ, ਨਵਾਂ ਟ੍ਰੈਂਡ ਹੈ। ਸੋ ਜੀਵਨ ਦੀ ਅਹਿਮੀਅਤ ਵਧੀ ਹੈ, ਦਸ ਲੱਖ ਕਰੋੜ ਤੱਕ ਪਹੁੰਚੀ ਹੈ ਗਲੋਬਲ ਡੈਥ ਟੈਕ ਇੰਡਸਟਰੀ। ਯਾਨੀ ਇਹ ਜਿਹੜਾ ਮੌਤ ਮੌਤ ਤੋਂ ਬਾਅਦ ਉਸ ਦੀਆਂ ਫਿਲਮਾਂ ਬਣਾਉਣੀਆਂ, ਇਹ ਇੰਡਸਟਰੀ ਹੈ ਜਿਸ ਨੂੰ ਗਲੋਬਲ ਡੈਥ ਟੈਕ ਇੰਡਸਟਰੀ ਕਿਹਾ ਜਾ ਚੁੱਕਾ ਹੈ। ਇਸ ਦਾ ਬਿਜ਼ਨਸ ਦਸ ਲੱਖ ਕਰੋੜ ਤੱਕ ਪਹੁੰਚ ਚੁੱਕਾ ਹੈ। ਆਰਟੀਫਿਸ਼ਲ ਇੰਟੈਲੀਜੈਂਸ ਦੀ ਮਦਦ ਨਾਲ ਮਰੇ ਹੋਏ ਲੋਕਾਂ ਨੂੰ ਉਹਨਾਂ ਦੇ ਪਰਿਵਾਰ ਵਾਲੇ ਵਰਚੁਅਲ ਅਵਤਾਰ ਦੇ ਰੂਪ ਦੇ ਵਿੱਚ ਪੇਸ਼ ਕਰਨ ਦਾ ਇੱਕ ਨਵਾਂ ਟ੍ਰੈਂਡ ਚੱਲਿਆ। ਬਿਆਲੀ ਬਿਆਲੀ ਲੱਖ ਰੁਪਈਆ ਲੋਕ ਇਸ 'ਤੇ ਖਰਚਣ ਲੱਗੇ ਨੇ ਕਿ ਸਾਡਾ ਇਹ ਵਿਅਕਤੀ ਮਰ ਗਿਆ, ਇਹ ਜਿੰਦਾ ਹੋ ਕੇ ਕਿੱਦਾਂ ਰਹੇਗਾ। ਹੁਣ ਸਿੱਧੂ ਮੂਸੇਵਾਲਾ ਹੈ, ਉਹ ਮਰ ਚੁੱਕੇ ਨੇ, ਪਰ ਉਹਨਾਂ ਦੇ ਬਹੁਤ ਸਾਰੇ ਗੀਤ ਰਿਲੀਜ਼ ਹੋ ਰਹੇ ਨੇ। ਹੁਣ ਇਹ ਚਰਚਾ ਕਿਸ ਗੱਲ ਦੀ ਹੈ ਕਿ ਯਾਰ ਇਹ ਗੀਤ ਉਹਨਾਂ ਨੇ ਰਿਕਾਰਡ ਕੀਤੇ ਸੀ ਜਾਂ ਫਿਰ ਆਰਟੀਫਿਸ਼ਲ ਇੰਟੈਲੀਜੈਂਸ ਦੇ ਰਾਹੀਂ ਉਹਨਾਂ ਦੇ ਗੀਤ ਰਿਲੀਜ਼ ਕੀਤੇ ਜਾ ਰਹੇ ਨੇ, ਕਿਉਂਕਿ ਉਹਨਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਨੇ, ਬਹੁਤ ਸਾਰੀਆਂ ਆਵਾਜ਼ਾਂ ਰਿਕਾਰਡ ਨੇ, ਉਹਨਾਂ ਨੂੰ ਉੱਦਾਂ ਪੇਸ਼ ਕੀਤਾ ਜਾ ਰਿਹਾ। ਇੱਕ ਵਿਅਕਤੀ ਜਦੋਂ ਮਰ ਚੁੱਕਿਆ ਹੈ, ਠੀਕ ਹੈ, ਕਿ ਆਲ ਇੰਡੀਆ ਰੇਡੀਓ ਵੀ ਇੱਕ ਸਿਸਟਮ ਚਲਾਉਂਦਾ ਹੈ ਕਿ ਬਹੁਤ ਸਾਰੀਆਂ ਇੰਟਰਵਿਊਜ਼ ਉਹ ਕਰਦੇ ਨੇ ਜਿਹਨਾਂ ਨੂੰ ਆਰਕਾਈਵ ਇੰਟਰਵਿਊਜ਼ ਕਹਿੰਦੇ ਨੇ, ਜਿਹੜਾ ਵਿਅਕਤੀ ਦੇ ਜਿਉਂਦੇ ਜੀ ਰਿਕਾਰਡ ਕਰਦੇ ਨੇ ਅਤੇ ਉਹਦੀ ਮੌਤ ਤੋਂ ਬਾਅਦ ਉਹ ਫਿਰ ਨਸ਼ਰ ਕੀਤੀਆਂ ਜਾਂਦੀਆਂ ਨੇ। ਸਾਨੂੰ ਯਾਦ ਆ, ਅਸੀਂ ਆਲ ਇੰਡੀਆ ਰੇਡੀਓ 'ਤੇ ਸੀ ਉਦੋਂ ਗੌਰਮੈਂਟ ਦੇ, ਅਤੇ ਉੱਥੇ ਡਾਕਟਰ ਦਲੀਪ ਕੌਰ ਟਿਵਾਣਾ ਜਿਹੜੇ ਮੇਰੇ ਅਧਿਆਪਕ ਵੀ ਰਹੇ ਨੇ, ਉਹਨਾਂ ਦੀ ਇੰਟਰਵਿਊ ਰਿਕਾਰਡ ਕੀਤੀ ਗਈ ਜੋ ਉਹਨਾਂ ਦੀ ਡੈਥ ਤੋਂ ਬਾਅਦ ਰਿਲੀਜ਼ ਕੀਤੀ ਗਈ। ਸੋ ਉਹਨਾਂ ਦਾ ਇਹ ਆਰਕਾਈਵ ਹੈ। ਪ੍ਰੋਮੀਨੈਂਟ ਪਰਸਨੈਲਿਟੀ ਦੀਆਂ ਉਹ ਇੰਟਰਵਿਊਜ਼ ਰਿਕਾਰਡ ਕਰਦੇ ਨੇ ਅਤੇ ਉਸ ਤੋਂ ਬਾਅਦ ਉਹਨਾਂ ਦੀ ਮੌਤ ਤੋਂ ਬਾਅਦ ਨਸ਼ਰ ਕਰਦੇ ਨੇ। ਚਲੋ ਇਸ ਤਰ੍ਹਾਂ ਮੈਂ ਵੀ ਕੁਛ ਆਪਣੀਆਂ ਰਿਕਾਰਡ ਕੀਤੀਆਂ ਨੇ, ਜੋ ਮੈਂ ਪ੍ਰੋਗਰਾਮ ਰਿਕਾਰਡ ਕੀਤੇ ਨੇ ਉਹ ਵੀ ਰੱਖੇ ਨੇ, ਦੋ ਚਾਰ ਕੀਤੇ ਨੇ। ਜਦ ਜਦੋਂ ਵੀ ਸਮਾਂ ਮਿਲਦਾ, ਉਹ ਜਦੋਂ ਦੁਨੀਆ ਤੋਂ ਚਲੇ ਗਏ ਉਦੋਂ ਰਿਲੀਜ਼ ਕਰ ਦਿਆਂਗੇ। ਅਤੇ ਉਹ ਮੈਂ ਨਹੀਂ ਸੁਣਨੇ, ਪਤਾ ਨਹੀਂ ਕਿਸ ਵੇਗ 'ਚ ਰਿਕਾਰਡ ਕੀਤੇ ਆ, ਇੱਕ ਸਸਪੈਂਸ ਹੈ ਹਨਾ, ਉਹ ਮੈਂ ਰੱਖੇ ਹੋਏ ਨੇ ਸੇਵ, ਕਿਤੇ ਗਲਤੀ ਨਾਲ ਔਨ ਏਅਰ ਹੋ ਜਾਣ ਤਾਂ ਹੋ ਸਕਦਾ, ਵੱਖਰੀ ਗੱਲ ਹੈ ਵੀ। ਚਲੋ ਕੁਛ ਪ੍ਰੋਗਰਾਮ ਨੇ ਜਿਹੜੇ ਮੈਂ ਰਿਕਾਰਡ ਕੀਤੇ ਨੇ। ਇਸ ਦੌਰਾਨ ਬਹੁਤ ਸਾਰੇ ਲੇਖਕ ਹੁੰਦੇ ਨੇ ਜਿਹੜੇ ਕਿਤਾਬ ਲਿਖ ਜਾਂਦੇ ਨੇ, ਉਹ ਕਹਿ ਜਾਂਦੇ ਨੇ ਕਿ ਮੇਰੀ ਮੌਤ ਤੋਂ ਬਾਅਦ ਰਿਲੀਜ਼ ਕਰਿਓ। ਪਰ ਹੁਣ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਮਰ ਜਾਂਦੇ ਨੇ, ਉਹ ਆਪਣੇ ਪਰਿਵਾਰਕ ਮੈਂਬਰਾਂ ਦੀਆਂ ਦੁਬਾਰਾ ਫਿਲਮਾਂ ਬਣਾਉਂਦੇ ਨੇ। ਉਸ ਦੇ ਜ਼ਰੀਏ ਬਿਆਲੀ ਬਿਆਲੀ ਲੱਖ ਰੁਪਈਆ ਤੱਕ ਖਰਚ ਹੋ ਰਿਹਾ। ਆਰਟੀਫਿਸ਼ਲ ਇੰਟੈਲੀਜੈਂਸ ਤਕਨੀਕ ਨਾਲ ਇਹ ਸਾਰਾ ਸਿਲਸਿਲਾ ਚੱਲਦਾ ਹੈ। ਵਿਗਿਆਨ ਕਥਾਵਾਂ ਜਾਂ ਫੈਂਟੈਸੀ ਫਿਲਮਾਂ ਦੇ ਵਿੱਚ ਕਿਸੇ ਮ੍ਰਿਤਕ ਵਿਅਕਤੀ ਨੂੰ ਡਿਜੀਟਲ ਅਵਤਾਰ ਦੇ ਜ਼ਰੀਏ ਜੀਵੰਤ ਰੂਪ ਦੇ ਵਿੱਚ ਬਣਾ ਦਿੱਤਾ ਜਾਂਦਾ। ਅਕਸਰ ਲੋਕਾਂ ਦੀ ਇੱਛਾ ਹੁੰਦੀ ਹੈ ਕਿ ਉਹਨਾਂ ਦੇ ਮਰੇ ਹੋਏ ਪਰਿਵਾਰਕ ਮੈਂਬਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਫਿਰ ਉਹਨਾਂ ਦੇ ਸਾਹਮਣੇ ਆ ਜਾਣ। ਆਰਟੀਫਿਸ਼ਲ ਇੰਟੈਲੀਜੈਂਸੀ ਦੇ ਵਿਕਾਸ ਨੇ ਇਸ ਹੱਦ ਤੱਕ ਇਹ ਸੰਭਵ ਕਰ ਦਿੱਤਾ ਹੈ। ਹਾਲਾਂਕਿ ਇਹ ਕੰਮ ਫਿਲਹਾਲ ਆਸਾਨ ਨਹੀਂ ਹੈ। ਇਸ ਦੇ ਲਈ ਵੱਡੀ ਮਾਤਰਾ ਦੇ ਵਿੱਚ ਉਸ ਵਿਅਕਤੀ ਦੀ ਆਵਾਜ਼ਾਂ, ਉਸ ਦੀਆਂ ਵੀਡੀਓਜ਼ ਜਾਂ ਉਸ ਦੀਆਂ ਆਡੀਓ ਰਿਕਾਰਡਿੰਗਸ ਹੋਣੀਆਂ ਚਾਹੀਦੀਆਂ ਨੇ, ਤਾਂ ਹੀ ਉਸ ਨੂੰ ਆਰਟੀਫਿਸ਼ਲ ਇੰਟੈਲੀਜੈਂਸ ਦੀ ਮਦਦ ਨਾਲ ਮੁੜ ਜਿੰਦਾ ਕੀਤਾ ਜਾ ਸਕਦਾ ਫਿਲਮ 'ਤੇ। ਅਤੇ ਕਈ ਲੋਕ ਇਸ ਕਰਕੇ ਖੁਦ ਦੀਆਂ ਵੀਡੀਓ ਅਤੇ ਆਡੀਓ ਦਾ ਰਿਕਾਰਡ ਬਣਾਉਣ ਲੱਗੇ ਨੇ। ਕੁਛ ਲੋਕ ਜਿਹੜੇ ਗੰਭੀਰ ਬਿਮਾਰੀ ਤੋਂ ਪੀੜਤ ਨੇ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਦੀਆਂ ਰਿਕਾਰਡਿੰਗ ਤਿਆਰ ਕਰ ਰਹੇ ਨੇ ਤਾਂ ਕਿ ਜਦੋਂ ਉਹ ਦੁਨੀਆ ਤੋਂ ਚਲੇ ਜਾਣ ਤਾਂ ਆਰਟੀਫਿਸ਼ਲ ਇੰਟੈਲੀਜੈਂਸੀ ਦੇ ਨਾਲ ਉਹਨਾਂ ਦਾ ਇੱਕ ਅਵਤਾਰ ਮੁੜ ਕੇ ਤਿਆਰ ਕਰ ਲਿਆ ਜਾਵੇ। ਇਸ ਸੰਬੰਧੀ ਜਿਹੜਾ ਏ ਆਈ ਦੇ ਰਾਹੀਂ ਨਵਾਂ ਅਵਤਾਰ ਪੇਸ਼ ਕਰਨ ਦੀ ਪ੍ਰਕਿਰਿਆ ਸਸਤੀ ਨਹੀਂ ਹੈ, ਬਿਆਲੀ ਲੱਖ ਤੱਕ ਇਸ 'ਤੇ ਖਰਚ ਆਉਂਦਾ, ਪਰ ਇਹਦੀ ਲੋਕਪ੍ਰਿਅਤਾ ਜਾਂ ਇਹਦੇ ਬਾਰੇ ਇੰਟਰਸਟ ਲੋਕਾਂ ਦਾ ਬਿਜ਼ਨਸ ਵੱਧ ਰਿਹਾ ਹੈ। ਅਤੇ ਇਸ ਦੌਰਾਨ ਫਿਲਮਿੰਗ ਪ੍ਰੋਸੈਸ ਅਤੇ ਅਵਤਾਰ ਡਿਵੈਲਪ ਕਰਨ ਦੇ ਲਈ ਕੰਪਨੀ ਨੂੰ ਬਿਆਲੀ ਲੱਖ ਰੁਪਏ ਤੱਕ ਭੁਗਤਾਨ ਕਰਨਾ ਹੁੰਦਾ ਹੈ। ਇਸ ਉੱਚੀ ਲਾਗਤ ਦੇ ਬਾਵਜੂਦ ਕੁਝ ਫਿਲਮਾਂ ਬਣਾਉਣ ਵਾਲਿਆਂ ਦਾ ਇਹ ਬਿਜ਼ਨਸ ਕਾਫੀ ਚਰਚਿਤ ਵੀ ਹੈ। Tech news website tech round ਦੇ ਮੁਤਾਬਕ ਸ਼ੋਕ ਤਕਨੀਕ ਖੇਤਰ, ਜਿਸ ਨੂੰ ਡੈਥ ਟੈਕ ਵੀ ਕਿਹਾ ਜਾਂਦਾ ਹੈ, ਉਸ ਦੇ ਵਿੱਚ ਇਸ ਦਾ ਮੁੱਲ ਹੁਣ ਵਿਸ਼ਵ ਪੱਧਰ 'ਤੇ ਦਸ ਲੱਖ ਕਰੋੜ ਤੱਕ ਇਸ ਦਾ ਬਿਜ਼ਨਸ ਪਹੁੰਚ ਚੁੱਕਿਆ ਹੈ। ਟੈਕ ਰਾਊਂਡ ਦੇ ਚੀਫ ਐਡੀਟਰ ਡੇਵਿਡ ਸੋਫਰ ਦਾ ਕਹਿਣਾ ਹੈ ਕਿ ਕਰੋਨਾ ਬਿਮਾਰੀ ਤੋਂ ਬਾਅਦ ਇਸ ਬਿਜ਼ਨਸ ਦੇ ਵਿੱਚ ਤੇਜ਼ੀ ਆਈ ਹੈ। ਉਹ ਕਹਿੰਦੇ ਨੇ ਕਿ ਕੋਵਿਡ ਦੇ ਦੌਰਾਨ ਲੋਕਾਂ ਨੂੰ ਜ਼ਿੰਦਗੀ ਦਾ ਅਸਲ ਮਹੱਤਵ ਪਤਾ ਲੱਗਿਆ।
ਕੈਲੀਫੋਰਨੀਆ ਦੇ ਰਹਿਣ ਵਾਲੇ ਜੇਮਸ ਬਲੌਮ ਨੇ ਵੀਹ ਸੌ ਸੋਲਾਂ ਦੇ ਵਿੱਚ ਆਪਣੇ ਪਿਤਾ ਦੀ ਕੈਂਸਰ ਦੇ ਪੀੜਤ ਹੋਣ ਦਾ ਜਦੋਂ ਪਤਾ ਚੱਲਿਆ ਤੇ ਬਹੁਤ ਦੁਖੀ ਹੋਇਆ। ਜੇਮਸ ਕਹਿੰਦੇ ਆ ਕਿ ਮੈਂ ਆਪਣੇ ਪਿਤਾ ਨੂੰ ਬਹੁਤ ਪਿਆਰ ਕਰਦਾ ਤੇ ਉਸ ਨੂੰ ਖੋਣ ਦਾ ਅਹਿਸਾਸ ਮੈਨੂੰ ਬੜਾ ਤਕਲੀਫ ਦੇ ਸੀਗਾ। ਫਿਰ ਉਸਨੇ ਤੈਅ ਕੀਤਾ ਕਿ ਉਹ ਆਪਣੇ ਪਿਤਾ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਜੀਵਤ ਰੱਖਣਾ ਚਾਹੁੰਦਾ ਤੇ ਜੀਵਤ ਰੱਖ ਰਿਹਾ ਤੇ ਉਸ ਦੀਆਂ ਉਹ ਜਿਹੜੀਆਂ ਯਾਦਾਂ ਨੇ ਉਹਨਾਂ ਨੂੰ ਉਹ ਸਹੇਜਣਾ ਚਾਹੁੰਦਾ। ਤੋ ਉਹ ਰੋਜ਼ਾਨਾ ਕਈ ਘੰਟੇ ਉਹਦੇ ਨਾਲ ਗੱਲਾਂ ਕਰਦਾ, ਉਹਨਾਂ ਦੀ ਵੀਡੀਓ ਦੀ ਲਾਈਵ ਸਟੋਰੀ ਰਿਕਾਰਡ ਕਰਦਾ ਰਿਹਾ। ਸੰਜੋਗਵਸ ਜੇਮਸ ਨੂੰ ਆਰਟੀਫਿਸ਼ਲ ਇੰਟੈਲੀਜੈਂਸ ਦੇ ਖੇਤਰ ਦੇ ਵਿੱਚ ਕੈਰੀਅਰ ਉਹ ਤਲਾਸ਼ ਰਿਹਾ ਸੀ ਤੇ ਇਸ ਦੌਰਾਨ ਉਸਦੇ ਪਿਤਾ ਦਾ ਉਸਨੇ ਏ ਆਈ ਅਵਤਾਰ, ਜਾਣੀ ਕਿ ਉਸ ਨੂੰ ਜਿੰਦਾ ਰੂਪ ਦੇ ਵਿੱਚ ਫਿਰ ਫਿਲਮ ਉਸ ਦੀ ਬਣਾਈ, ਉਹਦੀਆਂ ਰਿਕਾਰਡਿੰਗ ਦਾ ਇਸਤੇਮਾਲ ਕੀਤਾ। ਜੇਮਸ ਦੇ ਪਿਤਾ ਜੌਨ ਦੀ ਵੀਹ ਸੌ ਸਤਾਰਾਂ ਦੇ ਵਿੱਚ ਮੌਤ ਹੋ ਗਈ ਸੀ, ਲੇਕਿਨ ਉਸ ਤੋਂ ਪਹਿਲਾਂ ਜੇਮਸ ਨੇ ਜੋ ਕੁਝ ਰਿਕਾਰਡ ਕੀਤਾ ਉਸ ਨੂੰ ਆਰਟੀਫਿਸ਼ਲ ਇੰਟੈਲੀਜੈਂਸ ਦੁਆਰਾ ਚੈਟਬੋਟ ਦੇ ਵਿੱਚ ਬਦਲ ਦਿੱਤਾ। ਇਹ ਚੈਟਬੋਟ ਉਸ ਉਸ ਦੇ ਪਿਤਾ ਦੀ ਆਵਾਜ਼ ਨਾਲ ਜੁੜੇ ਸਵਾਲਾਂ ਦਾ ਜਵਾਬ ਦੇ ਸਕਦਾ ਹੈ, ਯਾਨੀ ਜੋ ਕੁਝ ਉਹ ਪੁੱਛਦਾ ਉਹ ਚੈਟਬੋਟ ਉਸ ਦੇ ਪਿਤਾ ਦੇ ਆਵਾਜ਼ ਦੇ ਰੂਪ 'ਚ ਉਸ ਨੂੰ ਆਵਾਜ਼ ਦਿੰਦਾ, ਉਹਦੇ ਨਾਲ ਗੱਲਾਂ ਕਰਦਾ ਹੈ। ਦੁਨੀਆ ਭਰ ਦੇ ਵਿੱਚ ਅਜਿਹੀਆਂ ਦਰਜਨਾਂ ਕੰਪਨੀਆਂ ਨੇ ਜੋ ਮ੍ਰਿਤਕ ਵਿਅਕਤੀ ਦਾ ਡਿਜੀਟਲ ਵਰਜਨ ਤਿਆਰ ਕਰਦੀਆਂ ਨੇ ਤੇ ਹੇਅਰ ਆਈ ਫਾਰ ਟਰਾਈ ਦੇ ਜਿਹੜੇ ਯੂਜ਼ਰਸ ਨੇ ਉਹਨਾਂ ਨੇ ਆਪਣੇ ਪਿਆਰਿਆਂ ਦੀ ਤਸਵੀਰ ਇੱਕ ਐਪ ਤੇ ਡਾਊਨਲੋਡ ਕਰ ਸਕਦੇ ਨੇ। ਇਹ ਐਪ ਨੂੰ ਜੋ ਯੂਜ਼ ਕਰਦੇ ਨੇ ਤਾਂ ਸਮਾਰਟਫੋਨ ਜਾਂ ਕੰਪਿਊਟਰ ਤਕਨੀਕ ਦੇ ਨਾਲ ਆਪਣੇ ਪਿਆਰਿਆਂ ਨੂੰ ਮੁੜ ਜੀਵਨ ਦੇਖ ਸਕਦੇ ਨੇ। ਦੱਖਣੀ ਕੋਰੀਆ ਦੀ company Deep Brain artificial intelligence ਲੋਕਾਂ ਦੀ ਏ ਆਈ ਚੈਟ ਦੇ ਵਿੱਚੋਂ ਬਦਲ ਦਿੰਦੀ ਹੈ। ਸੋ ਇਸ ਕਰਕੇ ਆਪਣਿਆਂ ਨੂੰ ਯਾਦ ਕਰਨ, ਜਿਵੇਂ ਸੁਪਨਾ ਆ, ਮਸਲਨ ਕੁਦਰਤੀ ਰੂਪ ਦੇ ਵਿੱਚ ਅਸੀਂ ਸੁਪਨਾ ਵੇਖਦੇ ਹਾਂ। ਮੈਨੂੰ ਆਪਣੇ ਫਾਦਰ ਸਾਹਿਬ ਦੇ ਸੁਪਨੇ ਅਕਸਰ ਆਉਂਦੇ ਨੇ ਤੇ ਕਦੇ ਵੱਧ ਜਾਂਦੇ ਆ, ਕਦੇ ਘੱਟ ਜਾਂਦੇ ਆ। ਤੁਹਾਨੂੰ ਵੀ ਸ਼ਾਇਦ ਆਉਂਦੇ ਹੋਣ। ਸੋ ਯਾਦ ਤਾਂ ਹੁੰਦੀ ਹੈ ਜਦੋਂ ਉਹ ਦਿਨ ਆਉਂਦੇ ਨੇ, ਜਿਸ ਤਰ੍ਹਾਂ ਭਾਨ ਸਿੰਘ ਗਰੇਵਾਲ, ਇਹਨਾਂ ਦੇ ਫਾਦਰ ਵੀ ਪਿਛਲੇ ਸਮੇਂ ਰੁਖਸਤ ਹੋਏ, ਕੱਲ੍ਹ ਉਹਨਾਂ ਦਾ ਸ਼ਾਇਦ ਪਰਸੋਂ ਸੀਗਾ ਦਿਨ ਜਿਸ ਦਿਨ ਉਹ ਗਏ ਸਨ। ਸੋ ਬੰਦਾ ਉਸ ਦਿਨ ਭਾਵੁਕ ਜ਼ਰੂਰ ਹੁੰਦਾ ਜਿਸ ਦਿਨ ਕੋਈ ਕਿਸੇ ਦਾ ਜਾਂਦਾ ਹੈ, ਪਰ ਉਹ ਜਦੋਂ ਕਿਸੇ ਆਪਣੇ ਦਾ ਸੁਪਨਾ ਆਉਂਦਾ ਤੇ ਬੜਾ ਇੱਕ ਸਕੂਨ ਵੀ ਮਹਿਸੂਸ ਕਰਦਾ, ਉਸ ਦੁਨੀਆ ਤੋਂ ਜਾ ਚੁੱਕੇ ਸ਼ਖਸ ਦੇ ਨਾਲ ਮੁੜ ਜੁੜਦਾ। ਸੁਪਨਿਆਂ ਸੁਲਤਾਨ ਤੂੰ ਉੱਤਮ ਤੇਰੀ ਜਾਤ, ਸੈ ਬਰਸਾਂ ਦੇ ਵਿਛੜੇ ਆਣ ਮਿਲਾਏ ਰਾਤ। ਪਰ ਹੁਣ ਇਹ ਜਿਹੜੀਆਂ ਨਵੀਆਂ ਤਕਨੀਕ ਨੇ, ਖਾਸ ਕਰਕੇ ਆਰਟੀਫਿਸ਼ਲ ਇੰਟੈਲੀਜੈਂਸੀ, ਇਹ ਬਹੁਤ ਕੁਛ ਜੇ ਸਾਨੂੰ ਦੇ ਰਹੀ ਹੈ ਤਾਂ ਬਹੁਤ ਕੁਛ ਸਾਡੇ ਤੋਂ ਖੋਹ ਵੀ ਰਹੀ ਹੈ। ਸੋ ਆਰਟੀਫਿਸ਼ਲ ਇੰਟੈਲੀਜੈਂਸ ਗਾਹਕਾਂ ਦਾ ਡਾਟਾ ਇਕੱਠਾ ਕਰਕੇ ਭਵਿੱਖ ਦੀਆਂ ਜ਼ਰੂਰਤਾਂ ਤਾਂ ਸੁਝਾਏਗਾ ਜੋ ਕਰਮਚਾਰੀ ਨਹੀਂ ਕਰ ਸਕਦੇ, ਪਰ ਇਹ ਆਰਟੀਫਿਸ਼ਲ ਇੰਟੈਲੀਜੈਂਸ ਬਹੁਤ ਸਾਰੀਆਂ ਜੋਬਾਂ ਵੀ ਖਤਮ ਕਰੇਗਾ। ਇਸ ਦੇ ਜ਼ਰੀਏ ਡਿਜੀਟਲ ਜਾਸੂਸੀ ਦਾ ਨਵਾਂ ਤਰੀਕਾ ਵੀ ਪੈਦਾ ਹੋਇਆ। ਰਿਟੇਲ ਸਟੋਰ ਦੇ ਵਿੱਚ ਇਨਸਾਨਾਂ ਦੀ ਜਗ੍ਹਾ ਹੁਣ ਆਰਟੀਫਿਸ਼ਲ ਇੰਟੈਲੀਜੈਂਸ ਵਾਟ ਲਗਾ ਰਹੇ ਨੇ। ਇਸ ਦਾ ਮਕਸਦ ਫੇਸ਼ੀਅਲ ਜਾਂ ਸੰਵੇਦਨਸ਼ੀਲ ਡਾਟਾ ਇਕੱਠਾ ਕਰਨਾ ਹੈ।
ਇਸ ਸੰਬੰਧੀ ਜਿਹੜਾ ਇਹ ਕ੍ਰਿਤਰਿਮ ਬੁੱਧੀਮੱਤਾ ਜਾਂ ਆਰਟੀਫਿਸ਼ਲ ਇੰਟੈਲੀਜੈਂਸ ਦਾ ਤੁਹਾਡਾ ਮਾਨਸਿਕਤਾ ਦਾ ਇਸਤੇਮਾਲ ਲਗਾਤਾਰ ਵੱਧਦਾ ਜਾ ਰਿਹਾ ਏ ਆਈ ਦੇ ਵਿੱਚ। ਏ ਆਈ ਬੋਟ ਬੈਂਕਿੰਗ ਦੇ ਵਿੱਚ, ਮੈਨੂਫੈਕਚਰਿੰਗ ਸੈਕਟਰ ਦੇ ਵਿੱਚ ਜਿਹੜੀ ਰਿਟੇਲ ਸਟੋਰ ਨੇ, ਇਹਦੇ ਵਿੱਚ ਵਰਕਰਾਂ ਦੀ ਜਗ੍ਹਾ ਇਹ ਲੈ ਰਿਹਾ। ਅਜਿਹਾ ਕੇਵਲ ਖਰਚਾ ਘੱਟ ਕਰਨ ਦੇ ਲਈ ਨਹੀਂ ਹੋ ਰਿਹਾ, ਬਲਕਿ ਗਾਹਕ ਦਾ ਫੇਸ਼ੀਅਲ ਤੇ ਸੰਵੇਦਨਸ਼ੀਲ ਡਾਟਾ ਇਕੱਠਾ ਕਰਨਾ ਵੀ ਇਸ ਦਾ ਮਕਸਦ ਹੈ। ਕਿਉਂਕਿ ਜਦੋਂ ਤੁਸੀਂ ਕਿਤੇ ਜਾਂਦੇ ਹੋ, ਤੁਸੀਂ ਆਪਣਾ ਉੱਥੇ ਥੰਬ ਇੰਪ੍ਰੈਸ਼ਨ ਲਾਉਂਦੇ ਹੋ, ਸਿਰਫ ਉੱਥੇ ਉਹ ਤੁਹਾਡਾ ਫੇਸ ਇੰਪ੍ਰੈਸ਼ਨ ਦੇ ਨਾਲ ਤੁਹਾਡਾ ਬਹੁਤ ਸਾਰਾ ਡਾਟਾ ਵੀ ਰਿਕਾਰਡ ਕਰ ਲੈਂਦਾ ਹੈ। ਇਹ ਵੀ ਇੱਕ ਜਾਸੂਸੀ ਦਾ ਨਵਾਂ ਤਰੀਕਾ ਹੈ। ਅਮਰੀਕਾ ਦੇ ਵਿੱਚ ਵੱਡੀਆਂ ਫਾਸਟ ਫੂਡ ਚੇਨਜ਼ ਨੇ ਜਿਹੜੇ ਵੈਂਡੀਜ਼ ਨੇ, ਹਾਲ ਦੇ ਵਿੱਚ ਉੱਥੇ ਡਰਾਈਵ ਥਰੂ ਤੇ ਵੈਂਡੀਜ਼ ਫਰੈਸ਼ ਏ ਆਈ ਲੱਗਿਆ ਹੋਇਆ। ਸੋ ਉੱਥੇ ਆਪਣੇ ਨਾਂ ਦੇ ਨਾਲ ਏ ਆਈ ਬੋਟ ਲਾਂਚ ਵੀ ਕੀਤਾ ਗਿਆ। ਇਸ ਦਾ ਮਕਸਦ ਸਰਵਿਸ ਨੂੰ ਤੇਜ਼, ਸਟੀਕ ਤੇ ਅਧਿਕ ਜਿਹੜਾ ਕੰਪਿਊਟਰਾਈਜ਼ ਫਰੈਂਡਲੀ ਬਣਾਉਣਾ। ਸੋ ਅਸੀਂ ਖਾਸ ਕਰਕੇ ਜਦੋਂ ਵੀ ਕਿਸੇ ਪੀਜ਼ਾ ਬਰਗਰਾਂ ਵਾਲਿਆਂ ਦੇ ਜਾਂਦੇ ਹਾਂ, ਉੱਥੇ ਸਕਰੀਨ ਲੱਗੀ ਹੁੰਦੀ ਹੈ, ਉੱਥੇ ਅਸੀਂ ਸਾਰਾ ਡਾਟਾ ਭਰ ਦਿੰਦੇ ਹਾਂ ਕਿ ਸਾਨੂੰ ਇਹ ਫੂਡ ਚਾਹੀਦਾ। ਉਸ ਦੌਰਾਨ ਤੁਹਾਡਾ ਬਹੁਤ ਸਾਰਾ ਡਾਟਾ, ਤੁਹਾਡਾ ਫੇਸ ਇੰਪ੍ਰੈਸ਼ਨ, ਤੁਹਾਡੀਆਂ ਆਈਜ਼, ਤੁਹਾਡਾ ਬਹੁਤ ਸਾਰੇ ਥੰਬ ਇੰਪ੍ਰੈਸ਼ਨ ਉਹ ਰਿਕਾਰਡ ਹੋ ਜਾਂਦੇ ਨੇ, ਜਿਸ ਤੋਂ ਅੱਗੇ ਜਾਸੂਸੀ ਵੀ ਹੁੰਦੀ ਹੈ। ਇਹ ਚੀਜ਼ਾਂ ਖਤਰਨਾਕ ਵੀ ਨੇ। ਮਾਹਰਾਂ ਦਾ ਮੰਨਣਾ ਕਿ ਇਹ ਸੋਚਣਾ ਮੂਰਖਤਾ ਹੋਏਗੀ ਕਿ ਕੰਪਨੀ ਇਸ ਦੇ ਨਾਲ ਸਿਰਫ ਵਰਕਰਾਂ ਤੇ ਹੋਣ ਵਾਲਾ ਖਰਚਾ ਬਚਾ ਰਹੀ ਹੈ। ਸਿਕਿਉਰਿਟੀ ਐਕਸਪਰਟ ਕੈਮਰਨ ਸ਼ੈਕਲ ਦੇ ਮੁਤਾਬਕ ਏ ਆਈ ਬੋਟਸ ਗਾਹਕਾਂ ਦੀ ਹਰ ਚੀਜ਼ ਰਿਕਾਰਡ ਕਰਦੇ ਨੇ। ਸਿਰਫ ਉੱਥੇ ਇਹ ਨਹੀਂ ਕਿ ਤੁਹਾਨੂੰ ਆਰਡਰ ਦੇਣ ਲੱਗਿਆਂ ਦਿੱਕਤ, ਹੈਜ਼ੀਟੇਸ਼ਨ ਨਹੀਂ ਹੈ। ਅਗਲਾ ਉੱਥੇ ਕਾਊਂਟਰ ਤੇ ਬੈਠੀ ਕੋਈ ਬੀਬੀ ਹੈ ਜਾਂ ਬੰਦਾ, ਨਿਆਣੇ ਝਿਜਕ ਮਹਿਸੂਸ ਕਰਦੇ ਨੇ ਕਿ ਪਤਾ ਨਹੀਂ ਸਾਡੇ ਤੋਂ ਕੀ ਪੁੱਛੇਗਾ, ਪਰ ਉਹ ਮਸ਼ੀਨ ਤੇ ਜਾ ਕੇ ਠਾਹ ਠਾਹ ਡਾਟਾ ਆਪਣਾ ਭਰਿਆ ਹੁੰਦੇ ਨੇ ਕਿ ਆਹ ਸਮੋਸਾ ਪਰ ਬਰਗਰ ਪੀਜ਼ਾ ਚਾਹੀਦਾ ਸਾਨੂੰ, ਆਹ ਕੋਲਡ ਡਰਿੰਕ ਚਾਹੀਦੀ ਹੈ। ਪਰ ਉਹ ਜਾਣੇ ਅਣਜਾਣੇ ਤੁਹਾਡਾ ਬਹੁਤ ਸਾਰਾ ਡਾਟਾ ਸਟੋਰ ਕਰ ਰਹੇ ਨੇ, ਜਿਸ ਦੇ ਨਾਲ ਤੁਹਾਡੀ ਜਾਸੂਸੀ ਹੋਏਗੀ। ਸੋ ਇਹ ਗਾਹਕ ਦੀ ਆਵਾਜ਼, ਉਸ ਦੀ ਟੋਨ ਤੋਂ ਲੈ ਕੇ ਉਹਦੀ ਲੁੱਕਸ ਤੱਕ ਸਭ ਕੁਝ ਤੁਹਾਡਾ ਸ਼ਾਮਲ ਹੈ। ਹੁਣ ਤੁਸੀਂ ਵੇਖੋ, ਕਈਆਂ ਨੇ ਆਪਣਾ ਫੇਸ ਇੰਪ੍ਰੈਸ਼ਨ ਲਾਇਆ ਹੁੰਦਾ ਆਪਣੇ ਫੋਨ ਤੇ। ਜਦੋਂ ਤੁਸੀਂ ਕਿਤੇ ਇਸ ਤਰ੍ਹਾਂ ਦੇ ਫੂਡ ਸਟੋਰ ਤੇ ਜਾਂਦੇ ਹੋ, ਉਹ ਤੁਹਾਡਾ ਆਰਡਰ ਦੇ ਨਾਲ ਨਾਲ ਤੁਹਾਡਾ ਫੇਸ ਇੰਪ੍ਰੈਸ਼ਨ ਪਤਾ ਨਹੀਂ ਕਦੋਂ ਰਿਕਾਰਡ ਕਰ ਲਵੇ, ਤੇ ਉਸ ਫੇਸ ਇੰਪ੍ਰੈਸ਼ਨ ਦਾ ਅਗਰ ਮਿਸਯੂਜ਼ ਹੋ ਜਾਵੇ ਤਾਂ ਤੁਹਾਡੇ ਅਕਾਊਂਟ ਨੂੰ ਹੈਕ ਕੀਤਾ ਜਾ ਸਕਦਾ ਮੋਬਾਈਲ ਦੇ ਵਿੱਚੋਂ, ਜੋ ਤੁਹਾਡੇ ਫੇਸ ਇੰਪ੍ਰੈਸ਼ਨ ਨਾਲ ਚੱਲਦਾ ਹੈ ਜਾਂ ਤੁਹਾਡੇ ਥੰਬ ਇੰਪ੍ਰੈਸ਼ਨ ਨਾਲ ਚੱਲਦਾ ਹੈ। ਸੋ ਇਸ ਦੇ ਨਾਲ ਗਾਹਕਾਂ ਦੀ ਆਵਾਜ਼ ਦੀ ਟੋਨ ਤੋਂ ਲੈ ਕੇ ਉਹਨਾਂ ਦੀ ਲੁੱਕਸ ਤੱਕ ਸਭ ਕੁਝ ਇਸ ਦੇ ਵਿੱਚ ਰਿਕਾਰਡ ਹੋ ਜਾਂਦਾ ਹੈ। ਅਜਿਹੇ ਦੇ ਵਿੱਚ ਆਰਟੀਫਿਸ਼ਲ ਇੰਟੈਲੀਜੈਂਸ ਜਿਸ ਤਰ੍ਹਾਂ ਡਾਟਾ ਜਮ੍ਹਾਂ ਕਰ ਰਿਹਾ, ਇੱਕ ਸਮਾਂ ਆਏਗਾ ਜਦੋਂ ਕੰਪਨੀਆਂ ਨਾ ਕੇਵਲ ਗਾਹਕਾਂ ਦੀਆਂ ਆਦਤਾਂ ਨੂੰ ਸਮਝ ਸਕਣਗੀਆਂ, ਬਲਕਿ ਉਹਨਾਂ ਦੀਆਂ ਭਵਿੱਖ ਦੀਆਂ ਜ਼ਰੂਰਤਾਂ ਨੂੰ ਵੀ ਜਾਣ ਸਕਣਗੀਆਂ। ਉਦਾਹਰਨ ਦੇ ਤੌਰ ਤੇ ਆਰਟੀਫਿਸ਼ਲ ਇੰਟੈਲੀਜੈਂਸ ਦੀ ਖਾਸੀਅਤ ਹੈ ਕਿ ਜਿਵੇਂ ਕਿ ਨਸਲ, ਸਰੀਰਕ ਬਣਾਵਟ, ਤੌਰ ਤਰੀਕਿਆਂ ਤੇ ਨਜ਼ਰ ਰੱਖ ਕੇ ਉਹ ਤੁਹਾਡੀਆਂ ਜ਼ਰੂਰਤਾਂ ਸੁਝਾ ਸਕੇਗਾ। ਅਜਿਹਾ ਡਾਟਾ ਕਿਸੇ ਇਨਸਾਨੀ ਵਰਕਰ ਦੇ ਲਈ ਜੁਟਾ ਪਾਉਣਾ ਲਗਭਗ ਮੁਮਕਿਨ ਹੈ।
ਦਰਅਸਲ ਏ ਆਈ ਬਾਟ ਬਹੁਤ ਹੀ ਆਸਾਨੀ ਤੇ ਚਤੁਰਾਈ ਨਾਲ ਤੁਹਾਡੇ ਚਿਹਰਾ ਤੇ ਤੁਹਾਡਾ ਸੰਵੇਦਨਸ਼ੀਲ ਡਾਟਾ ਲੈ ਕੇ ਕਸਟਮਰ ਪ੍ਰੋਫਾਈਲ ਪ੍ਰੋਫਾਈਲਿੰਗ ਕਰ ਲੈਂਦੇ ਨੇ ਕਿ ਜੇ ਇਹ ਕਸਟਮਰ ਆਉਂਦਾ ਤਾਂ ਇਹਦੀ ਕੀ ਡਿਮਾਂਡ ਹੈ। ਉਹ ਭਵਿੱਖ ਦੇ ਵਿੱਚ ਜਿਸ ਵੀ ਸਟੋਰ ਤੇ ਜਾਏਗਾ, ਉਹ ਤੁਹਾਡੀ ਪਸੰਦ ਨਾ ਪਸੰਦ ਨੂੰ ਨੋਟ ਕਰ ਲਏਗਾ। ਐਕਸਪਰਟ ਦਾ ਕਹਿਣਾ ਕਿ ਏ ਆਈ ਜਾਂ ਐਲਗੋਰਿਦਮ ਦੇ ਵਿੱਚ ਆਧਾਰਿਤ ਬਿਜ਼ਨਸ ਮਾਡਲ ਅੱਜ ਵਪਾਰ ਦੀ ਜ਼ਰੂਰਤ ਹੈ। ਇਹ ਕੇਵਲ ਉਹਨਾਂ ਪੁਰਾਣੇ ਮਾਡਲਾਂ ਦੀ ਤੁਲਨਾ ਦੇ ਵਿੱਚ ਜ਼ਿਆਦਾ ਫਿੱਟ ਬੈਠਦਾ ਹੈ, ਬਲਕਿ ਗਾਹਕ ਦੇ ਵਿਵਹਾਰ ਦੇ ਨਵੇਂ ਤੌਰ ਤਰੀਕਿਆਂ ਨੂੰ ਸਮਝਦਾ ਹੈ ਤੇ ਉਹਨਾਂ ਤੇ ਪ੍ਰਤੀਕਿਰਿਆ ਦੇਣ ਦੀ ਸਮਰੱਥਾ ਰੱਖਦਾ ਹੈ। ਇਸ ਵਜ੍ਹਾ ਦੇ ਨਾਲ ਕੰਪਨੀਆਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਨਿਵੇਸ਼ ਕਰ ਰਹੀਆਂ ਨੇ। ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਉੱਨਤ ਸਮਰੱਥਾਵਾਂ ਦੀ ਵਜ੍ਹਾ ਕਰਕੇ ਰਿਟੇਲ ਬਿਜ਼ਨਸ ਸੈਕਟਰ ਦੇ ਵਿੱਚ ਵੱਡੇ ਬਦਲਾਅ ਹੋਣ ਵਾਲੇ ਨੇ। ਹਾਲਾਂਕਿ ਇਸ ਦੇ ਨਾਲ ਗਾਹਕ ਦੀ ਪ੍ਰਾਈਵੇਸੀ ਨਾਲ ਜੁੜੇ ਅਧਿਕਾਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਚੁਣੌਤੀਆਂ ਸਾਬਤ ਹੋਣਗੇ। ਪਰ ਤੁਸੀਂ ਵੇਖੋ ਕਿ ਅਮਰੀਕਨ ਅੰਕੜਾ ਬਿਊਰੋ ਨੇ ਇਹ ਸੂਚਨਾ ਜਨਤਕ ਕੀਤੀ ਹੈ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਜ੍ਹਾ ਕਰਕੇ ਜਿਹੜੀਆਂ ਨੌਕਰੀਆਂ ਤੇ ਸਭ ਤੋਂ ਜ਼ਿਆਦਾ ਖਤਰਾ ਹੈ, ਉਹਨਾਂ ਦੇ ਵਿੱਚ ਸਭ ਤੋਂ ਟੌਪ ਤੇ ਨੇ ਕੈਸ਼ੀਅਰ। ਯਾਨੀ ਇਸ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਲੋਕਾਂ ਨੂੰ ਕੰਮਾਂ ਤੋਂ ਵਿਹਲੇ ਕਰ ਦੇਣਾ। ਕੈਸ਼ੀਅਰ ਜੌਬ ਤੇ ਸਭ ਤੋਂ ਜ਼ਿਆਦਾ ਖਤਰਾ, ਅੱਠ ਸਾਲ ਦੇ ਵਿੱਚ ਇਹ ਅੱਧੇ ਰਹਿ ਜਾਣੇ ਨੇ। ਚਲੋ ਆਪਣੇ ਸਿਕੰਦਰ ਜੀ ਵੀ ਕੈਸ਼ੀਅਰ ਆਪਣੇ ਚਲੋ ਮਾਲਕ ਹੀ ਨੇ ਉਹ ਤਾਂ ਸਟੋਰ ਦੇ, ਉਹ ਵੀ ਟਿੰਗ ਟਿੰਗ ਕਰਾਉਂਦੇ ਨੇ। ਆਉਣ ਵਾਲੇ ਸਮੇਂ ਉਹ ਵੀ ਚਾਹੇ ਆਪਣੇ ਇਕਲਾਹੇ ਬੈਠੇ ਰਹਿਣ ਮੋਟਰ ਤੇ, ਇੱਥੋਂ ਹੀ ਉਹਨਾਂ ਦੀ ਏ ਆਈ ਕੰਟਰੋਲ ਕਰੀ ਜਾਣੀ ਆ। ਸੋ ਉਹਦੇ 'ਚ ਜਾਣੀ ਜਿਹੜੇ ਕੈਸ਼ੀਅਰ ਜੌਬ ਤੇ ਕਾਊਂਟਰਾਂ ਤੇ ਬੈਠੇ ਲੋਕ ਨੇ, ਉਹ ਅੱਧੇ ਰਹਿ ਜਾਣੇ ਨੇ। ਅਮਰੀਕਾ ਦੇ ਵਿੱਚ ਅੱਠ ਸਾਲ ਦੇ ਵਿੱਚ ਕੈਸ਼ੀਅਰ ਦੀ ਜੌਬ ਪੰਜਾਹ ਪਰਸੈਂਟ ਉੱਡ ਜਾਣੀ ਹੈ। ਇਸ ਤੋਂ ਬਾਅਦ assistant, office clerk, customer service representative ਤੇ ਰਿਸੈਪਸ਼ਨਿਸਟ, ਜਿਹੜੀਆਂ ਜ਼ਿਆਦਾ ਬੀਬੀਆਂ ਹੁੰਦੀਆਂ ਨੇ, ਇਹ ਸਭ ਉੱਡ ਜਾਣੇ ਨੇ। ਇਹਨਾਂ ਸਾਰਿਆਂ ਦੀ ਜ਼ਰੂਰਤ ਵੀਹ ਸੌ ਬੱਤੀ ਤੱਕ ਅਮਰੀਕਾ, ਇਕੱਲੇ ਅਮਰੀਕਾ ਦੇ ਵਿੱਚ ਛੇ ਲੱਖ ਚੁਰਾਸੀ ਹਜ਼ਾਰ ਦੇ ਕਰੀਬ ਘਟਣ ਦਾ ਅੰਦਾਜ਼ਾ ਹੈ ਇਕੱਲੇ ਅਮਰੀਕਾ 'ਚ। ਯਾਨੀ ਵੀਹ ਸੌ ਬੱਤੀ ਦੇ ਵਿੱਚ ਇਹ ਸੱਤ ਲੱਖ ਦੇ ਕਰੀਬ ਇਹਨਾਂ ਦੀ ਜੌਬ ਘਟ ਜਾਣੀ ਆ ਹੁਣ ਦੇ ਨਾਲੋਂ। ਸੋ ਇਹ ਬੂਟ ਬਲੈਤੀ ਵਾਲਾ ਸਿਲਸਿਲਾ ਹੈ, ਆਗੇ ਆਗੇ ਦੇਖਿਓ ਹੋਤਾ ਹੈ ਕਿਆ। ਸੋ ਇਸ ਦੌਰਾਨ ਤੁਸੀਂ ਇੱਕ ਮੋਟੀ ਮਿਸਾਲ ਹੈ, ਜਦੋਂ ਪਿੰਡਾਂ ਦੇ ਵਿੱਚ ਟੋਲ ਪਲਾਜ਼ੇ ਲੱਗੇ, ਲੋਕਾਂ ਨੇ ਵਿਰੋਧ ਕੀਤਾ, ਪਰ ਪਿੰਡ ਵਾਲਿਆਂ ਨੂੰ ਚਲੋ ਫਾਇਦਾ ਹੋ ਗਿਆ, ਦੁਕਾਨਾਂ ਖੁੱਲ੍ਹ ਗਈਆਂ, ਰੌਣਕਾਂ ਵੱਧ ਗਈਆਂ, ਬਿਜ਼ਨਸ ਆਇਆ, ਜ਼ਮੀਨ ਖਰੀਦ ਲਈ ਨੇੜੇ ਖੇਤ ਵਾਲਿਆਂ ਦੀ, ਤੇ ਉੱਥੇ ਫਿਰ ਇਹਨਾਂ ਲੋਕਾਂ ਨੇ ਪਿੰਡਾਂ ਵਾਲਿਆਂ ਨੂੰ ਲੱਕੜ ਦਾ ਮੁੰਡਾ ਦਿੱਤਾ ਕਿ ਤੁਹਾਡੇ ਬੰਦਿਆਂ ਨੂੰ ਨੌਕਰੀ ਤੇ ਰੱਖਾਂਗੇ। ਨੇੜਲੇ ਪਿੰਡਾਂ ਦੀਆਂ ਬਹੁਤ ਸਾਰੀਆਂ ਬੀਬੀਆਂ, ਭੈਣ ਰਾਣੀਆਂ, ਧਿਆਣੀਆਂ, ਉਹਨਾਂ ਨੂੰ ਜੋਬਾਂ ਮਿਲੀਆਂ। ਚਲੋ ਉਹਨਾਂ ਨੂੰ ਘਰ ਦੇ ਬਾਹਰ ਨੌਕਰੀ ਮਿਲ ਗਈ ਦਸ ਪੰਦਰਾਂ ਹਜ਼ਾਰ ਦੀ, ਕਿਸੇ ਨੂੰ ਕ੍ਰੇਨ ਦੀ ਜੋਬ ਮਿਲ ਗਈ, ਕਿਸੇ ਨੇ ਕ੍ਰੇਨ ਪਾ ਲਈ ਕਿ ਐਕਸੀਡੈਂਟ ਵਾਲੀ ਗੱਡੀ ਨੂੰ ਹਟਾਉਣਾ, ਲੋਕਾਂ ਨੂੰ ਕੰਮ ਮਿਲ ਗਿਆ। ਪਰ ਹੁਣ ਕੀ ਕੀਤਾ ਉਹਨਾਂ ਨੇ, ਨੱਬੇ ਹਜ਼ਾਰ ਤੋਂ ਵੱਧ ਬੰਦਾ ਘਰਾਂ ਨੂੰ ਭੇਜ ਦਿੱਤਾ। ਉਹਦੀ ਜਗ੍ਹਾ ਫਾਸਟੈਗ ਆ ਗਿਆ। ਫਾਸਟੈਗ ਦੇ ਨਾਲ ਸਾਰੇ ਜਿਹੜੇ ਉਹ ਰੱਖੇ ਸੀਗੇ ਉਹ ਵਿਚਾਰੇ ਘਰਾਂ ਨੂੰ ਤੁਰ ਗਏ।
ਨਾ ਉਹ ਕਿਧਰੇ ਪੱਕੀ ਜੋਬ ਲੱਭ ਲੱਭ ਸਕੇ ਅਤੇ ਨਾ ਕੁਛ ਹੋਰ ਕਰ ਸਕੇ। ਟੈਂਪਰੇਰੀ ਨੌਕਰੀ ਮਿਲ ਗਈ ਅਤੇ ਦੋ ਸਾਲ ਕੰਮ ਕਰਾ ਅਤੇ ਮੁੜ ਕੇ ਵਿਹਲੇ ਕਰਕੇ ਘਰਾਂ ਨੂੰ ਤੋਰ ਦਿੱਤੇ। ਨਾ ਉਹ ਕਈਆਂ ਨੇ ਪੜ੍ਹਾਈ ਛੱਡਤੀ ਅਤੇ ਕਈਆਂ ਨੇ ਉਸ ਆਸ ਦੇ ਵਿੱਚ ਕਿ ਮੈਂ ਤਾਂ ਕਮਾਉਣੀ ਆ, ਮੈਂ ਤਾਂ ਕਮਾਉਣਾ, ਖਾਸ ਕਰਕੇ ਮੈਂ ਤਾਂ ਕਮਾਉਣੀ ਆ, ਬੀਬੀਆਂ ਨੇ ਇੱਟ ਖੜਕਾ ਹੋ ਗਿਆ ਘਰ ਵਾਲਿਆਂ ਨਾਲ ਅਤੇ ਉਹ ਹੁਣ ਘਰ ਵਾਲਾ ਵੀ ਗਿਆ ਅਤੇ ਨੌਕਰੀ ਵੀ ਗਈ, ਹੋਰ ਨੌਕਰੀ ਲੱਭਣਗੀਆਂ। ਜਾਣੀ ਉਹ ਤੁਹਾਨੂੰ ਇੱਕਦਮ ਨੌਕਰੀ ਮਿਲੀ ਨੇ ਤੁਹਾਨੂੰ ਜੇਬ ਤੋਂ ਤਕੜਾ ਕਰ ਦਿੱਤਾ, ਕਈਆਂ ਦਾ ਰੁਜ਼ਗਾਰ ਚੱਲਿਆ। ਨੱਬੇ ਹਜ਼ਾਰ ਬੰਦਾ ਇੰਡੀਆ 'ਚ ਜਿਹੜਾ ਜੋਬ ਲੱਗਿਆ ਸੀ ਉਹ ਹਟਾ ਦਿੱਤਾ ਗਿਆ ਫਾਸਟੈਗ ਆਉਣ ਦੇ ਨਾਲ। ਹੁਣ ਫਾਸਟੈਗ ਤੋਂ ਬਾਅਦ ਹੁਣ ਤਾਂ ਆਨਲਾਈਨ ਜੀ ਪੀ ਐਸ ਆ ਰਿਹਾ ਕਿ ਇਹ ਟੋਲ ਪਲਾਜ਼ੇ ਹੀ ਚੱਕ ਦੇਣਾ, ਕਿਸਾਨ ਰੋਜ਼ ਘੇਰ ਲੈਂਦੇ ਆ, ਸੜਕ 'ਤੇ ਚੜ੍ਹੋਗੇ ਤੁਹਾਡਾ ਆਟੋਮੈਟਿਕ ਕੱਟਿਆ ਜਾਏਗਾ, ਨਹੀਂ ਤਾਂ ਫਿਰ ਇਹ ਹੈ ਜੇ ਨਹੀਂ ਕੱਟੋਗੇ ਕਟਾਓਗੇ ਤਾਂ ਤੁਹਾਨੂੰ ਲਾਜ਼ਮੀ ਹੈ ਤੁਹਾਡੀ ਗੱਡੀ ਮੇਨ 'ਤੇ ਰੁਕੀ, ਤੁਹਾਡੀ ਐਨ ਓ ਸੀ ਜਾਂ ਤੁਹਾਡੇ ਜਿਹੜਾ ਆਰ ਸੀ ਹੈ ਉਸ 'ਤੇ ਪੰਚ ਲੱਗ ਜਾਏਗਾ। ਸੋ ਇੱਦਾਂ ਮਤਲਬ ਤੁਸੀਂ ਵੇਖੋ ਕਿ ਆਉਣ ਵਾਲੇ ਸਮੇਂ ਕਾਰਪੋਰੇਟ ਨੇ ਏ ਆਈ ਦੀ ਮਦਦ ਨਾਲ ਬਹੁਤ ਸਾਰੀ ਜਿਹੜੀ ਵਰਕਰ ਕੈਟਾਗਰੀ ਹੈ ਉਸ ਨੂੰ ਖਤਮ ਵੀ ਕਰ ਦੇਣਾ। ਅਤੇ ਇਸ ਤਰ੍ਹਾਂ ਦਾ ਸਿਲਸਿਲਾ ਇਸ ਆਰਟੀਫਿਸ਼ਲ ਇੰਟੈਲੀਜੈਂਸ ਦਾ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਛੇ ਤੋਂ ਸਾਢੇ ਛੇ ਤੋਂ ਸਾਢੇ ਅੱਠ ਅਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਅਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ। ਇਸੇ ਨੰਬਰ ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਨੌਂ ਛੇ ਪੰਜ ਪੰਜ 'ਤੇ ਤੁਸੀਂ ਪ੍ਰੋਗਰਾਮ ਦੇ ਵਿੱਚ ਵੀ ਲਾਈਵ ਕਾਲ ਕਰ ਸਕਦੇ ਹੋ। ਕਾਲ ਨਾ ਮਿਲੇ ਤਾਂ ਰਿਕਾਰਡ ਕੀਤਾ ਸੁਨੇਹਾ ਵੀ ਸੈਂਡ ਕਰ ਸਕਦੇ ਹੋ।